ਤੂੰ ਸਾਈ ਤੂੰ ਸਾਈ ਫੜ, ਤੂੰ ਤਾਂ ਫੜ, ਨਹੀਂ ਤੂੰ ਹੱਥ 'ਚ ਨਾ ਫੜ ਲੈ।
ਉਹ ਪੁਆੜੇ ਨੂੰ ਵੱਡੇ ਭਾਈ ਗਾਹਾਂ ਵੀ ਕੱਲੀਆਂ ਕੱਲੀਆਂ ਹੀ ਵਿਕਣੀਆਂ ਨੇ।
ਇਹਨਾਂ ਨੂੰ ਪੁੱਛੀ।
ਤਿੰਨਾਂ ਦੇ ਹੀ ਦੱਸੇ ਯਾਰ।
ਹਾਂ, ਤਿੰਨਾਂ ਦੀ ਪੁੱਛ ਲੈ।
ਹੋਰ।
ਦੱਸ ਕੇ ਦੇ।
ਹਾਂ।
ਦੱਸ ਵੀ ਤਿੰਨਾਂ ਦੀ ਦੱਸ।
ਨਾ ਨਾ, ਰਹਿ ਕਰਕੇ ਆਓ।
ਹੈਂ?
ਸਾਰੇ ਪਰਾਂ ਹੋ ਜਾਣਗੇ।
ਹਾਂ।
ਬੋਲ ਮੰਗੀ ਦਿੰਦੇ ਸਾਰੇ ਸਾਰੇ ਘੰਟੇ ਜਾਣਗੇ।
ਸਾਰੇ ਹੋ ਜਾਣਗੇ ਪਰਾਂ।
ਦੋ ਦਾ ਉਹ ਦੋ ਦੇ ਦੇ ਯਾਰ, ਉਹ ਗੱਬਣ
ਅਸੀਂ ਵੇਚ ਕੇ ਵਗ ਜਾਂਗੇ ਯਾਰ।
ਵੇਚ ਕੇ ਅਸੀਂ ਵੀ ਲੈ ਕੇ ਵਗ ਜਾਂਗੇ ਇੱਕ ਇੱਕ।
ਇਹ ਉਹ ਵੀ
ਨਾ ਨਾ, ਵਿਕ ਤਾਂ ਉਹ ਵੀ ਜਾਊਗੀ।
ਉਹ ਹੈਗਾ ਬੰਦਾ ਦਵਾ ਲਾਂਗੇ।
ਹਾਂ।
ਹੈਗਾ ਕਦੀ।
ਹਾਂ, ਫੋਨ ਵਾਲਾ ਬੰਦਾ ਨਹੀਂ ਹੈਗਾ, ਨਹੀਂ ਉਹ ਫੋਨ ਤੇ ਤਾਂ ਪੂਰਾ ਆਈਡੀ ਚੰਨ ਬਣ ਜੂ ਉਹ।
ਇੰਨਾ ਦਾ।
ਲੈਣ ਦੇਣ ਵਾਲੀ ਗੱਲ ਕਰਦੇ ਅਸੀਂ।
ਸੋਲਾਂ ਦਾ।
ਹਾਂ।
ਉਹ ਤੁਹਾਨੂੰ ਪਕਾਈ ਨਹੀਂ ਅਸੀਂ ਮਾਰਦੇ ਹੈਗੇ।
ਕਿਹੜਾ?
ਇੱਕ ਆ ਹੈਗੀ।
ਉਹ ਯਾਰ ਤੈਨੂੰ ਮੈਂ ਕਹਿੰਦਾ ਜੇ ਚਾਰ ਵਜੇ ਆਈ ਯਾਰ ਤੈਨੂੰ
ਓ ਗੋਰੇ, ਓ ਗੋਰਿਆ।
ਦੋਨੇ ਨੇ।
ਹੋਰ ਤੀਜੇ ਸੂਣਾ ਪਤਾ ਨਹੀਂ ਮਿਲਦਾ ਤੇ ਝੋਟੀ ਦੇਖ ਕੇ ਤੇਰਾ ਪੈਰ ਹੀ ਨਹੀਂ ਪੱਟਿਆ ਜਾਣਾ ਯਾਰ ਐਡੀ ਮੈਂ। ਹਾਂ, ਫਿਰ ਹੁਣ ਦੋ ਲੈ ਲੈ ਵਿੱਚ। ਉਹ ਦੋ ਦੇ ਦੇ ਵੱਡੇ ਭਾਈ, ਹੁਣ ਅੱਸੀ ਹਜ਼ਾਰ ਰੁਪਏ ਕਿਸੇ ਲਵੇ ਹੋਵੇ ਨਾ ਹੋਵੇ ਯਾਰ, ਦੋ ਦੇ ਦੇ।
ਉਹਦਾ ਤੈਨੂੰ ਕਹਿ ਤਾਂ ਦਿੱਤਾ।
ਕਹਿੰਦੇ
ਸੋਲਾਂ ਹਜ਼ਾਰ ਰੁਪਇਆ ਲਵਾਂਗੇ। ਲੈਣ ਦੇਣ ਕਰਿਆ ਤੁਹਾਨੂੰ, ਉਹ ਗੱਲ ਨਹੀਂ ਕਰੀ।
ਅਸੀਂ ਵੀ ਲੈਣ ਦੇਣ ਹੀ ਕਰਾਂਗੇ, ਰੁਪਏ ਦਸ ਹਜ਼ਾਰ ਦੇ ਦਿੰਦਾ।
ਦਸ ਹਜ਼ਾਰ ਦੀ ਤਾਂ ਕੱਲੀ ਪੱਠਾ ਯਾਰ ਉਹ।
ਓਹੋ, ਹੁਣ ਤੂੰ ਸੋਲਾਂ ਮੰਗ ਲਿਆ ਯਾਰ, ਅਸੀਂ ਕਿਹੜਾ ਉਹ ਕਰਤਾ?
ਦਸ ਹਜ਼ਾਰ।
ਦੇਖ ਲੈ।
ਉਹ ਵਪਾਰੀ ਵਾਲੀ ਗੱਲ ਉਹੀ ਕਰਤੀ ਕਿ ਨਾ ਬਾਈ, ਕੋਈ ਗੱਲ
ਅਸੀਂ ਵੀ ਕਹਾਂ ਵੇਚਣੀਆਂ ਨਹੀਂ ਯਾਰ।
ਤਾਂ ਜੀ ਮੰਡੀ ਦੇ ਤਾਂ ਵਪਾਰੀ ਹੀ ਆਉਂਦੇ ਹੁੰਦੇ।
ਤੁਸੀਂ ਵੇਚਣਾ ਨੇ।
ਹਾਂ, ਮੰਡੀ ਦੇ ਵਪਾਰੀ ਹੁੰਦੇ ਆ, ਮੰਡੀ ਦੇ ਥੋੜੀਆਂ।
ਕਾ ਕਾਲੀ ਹੈਗੀ।
ਸਹੀ ਹੈਗਾ। ਦਸ ਹਜ਼ਾਰ ਕਹਿੰਦੇ ਦਸ ਹਜ਼ਾਰ। ਆ ਅੱਛਾ ਚਾਚੀ ਦੇ
ਉਹ ਭਾਈ ਕੱਖ ਜੋ ਕੱਖ
ਇੱਕ ਨਹੀਂ ਹੈਗੀ।
ਲੈਣ ਦੇ।
ਗਿਆਰਾਂ ਹਜ਼ਾਰ ਰੁਪਏ।
ਨਾ।
ਉਹ ਫੜ ਲਾ ਹੁਣ।
ਨਾ ਯਾਰ।
ਹੋਰ ਕਿੰਨਾ?
ਤੈਨੂੰ ਲੈਣ ਦੇਣ ਕਰਿਆ ਕੋਈ ਥੋੜਾ
ਤੂੰ ਸਾਈ ਤੂੰ ਸਾਈ ਫੜ, ਤੂੰ ਤਾਂ ਫੜ, ਨਹੀਂ ਤੂੰ ਹੱਥ 'ਚ ਨਾ ਫੜ ਲੈ, ਦੇਣੀ ਹੋਣਾ ਦੇ ਦੇ, ਬਾਰਾਂ ਹਜ਼ਾਰ ਦੀਆਂ ਹੋ ਗਈਆਂ।
ਨਾ।
ਨਾ ਬਸ ਸਹੀ ਆ।
ਸਹੀ ਆ।
ਨਾ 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 ਨਾ।
ਠੀਕ ਹੈ।
ਉਹ ਨਹੀਂ।
ਇਹ ਤਾਂ
ਉਹ ਕੱਲੀ ਉਹ ਪੱਠ ਦੇ ਹਿਸਾਬ
ਸਹੀ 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 ਹੈ।
ਚੌਦਾਂ ਚ ਦੇ ਦਾਂਗੇ।
ਨਾ ਨਾ ਨਾ, ਸਹੀ ਹੈ।
ਹੋਰ ਫੜ ਫਿਰ ਆਪਦਾ ਐ ਧੱਕੇ।
ਸਾਢੇ ਬਾਰਾਂ ਦੀਆਂ ਹੋ ਗਈਆਂ ਯਾਰ।
ਨਹੀਂ ਯਾਰ।
ਆ ਗੱਲ ਮੁਕਾ ਯਾਰ। ਨਹੀਂ ਨਹੀਂ ਨਹੀਂ, ਮੈਂ ਇਹਨਾਂ ਦੇ ਬਿਨਾਂ ਪੁੱਛੇ ਪਾਇਆ।
ਓਏ ਤੈਨੂੰ ਇੱਕੀ ਜਗ੍ਹਾ ਲੈਣ ਦੇਣ ਤਾਂ ਵਪਾਰੀ ਵਾਲੀ ਗੱਲ ਨਾ ਕਰ।
ਉਹ ਚੱਲ ਬਸ ਰਹਿਣ ਦੇ ਫਿਰ।
ਦੋ ਹਜ਼ਾਰ ਦੀ ਵੀ ਉਹ ਨਹੀਂ ਘਰੇ।
ਘਰੇ ਰੱਖਣੀਆਂ ਨੇ।
ਹਜ਼ਾਰ ਰੁਪਏ ਦਾ ਮੈਂ ਲਊ।
ਉਹ ਨਹੀਂ ਨਹੀਂ।
ਅਸੀਂ ਤਾਂ ਬਾਈ ਘਰੇ ਰੱਖਣ ਵਾਲੇ ਆ।
ਉਹ ਤਾਂ ਘਰੇ
ਲੈ।
ਖਰਚਾ ਕਰਾ।
ਓਏ ਤੂੰ ਕੋਈ ਨੇੜੇ ਤਾਂ ਲੱਗ ਯਾਰ।
ਪੂਰੇ ਤੇਰਾਂ ਦੀਆਂ ਹੋ ਗਈਆਂ ਯਾਰ, ਬਸ ਹੁਣ ਹੁਣ ਨਾ ਬਸ।
ਬਸ ਚੱਲ
ਠੀਕ ਆ, ਠੀਕ ਆ।
ਬਸ ਠੀਕ ਆ ਹੁਣ।
ਬਸ ਠੀਕ ਹੈ, ਚੱਲ ਚੱਲ ਠੀਕ ਹੈ,
ਹੋ ਗਿਆ ਬਾਈ, ਪੈਸੇ ਆ ਉਰਾ ਜਾਓ।
ਉਹ ਬਸ ਠੀਕ।
ਰਾਜੂ ਉੱਪਰ ਨੇ ਕਰਾਦਾ ਸੌਦਾ।
ਪੈਸੇ ਗਿਣੋ ਇਹਨਾਂ ਨੂੰ।
ਲੈ ਪੈਸੇ ਗਣਾ ਲੈ।
ਪੈਸੇ ਗਿਣ ਬਾਈ।
ਆ ਖੋਲ ਬੱਟਾ ਹੋਰ ਉਹੀ ਕੁੱਟਿਆ ਬਾਈ।
ਦਸ ਹਜ਼ਾਰ ਦੀ ਤਾਂ ਕੱਲੀ ਪੱਠਾ ਹੋ। ਓਏ ਉਸੇ ਉਹੀ ਪੱਠ ਵਿਕੀ ਆ ਕੱਲੀ, ਫਿਰ ਉਹਦੇ ਹਿਸਾਬ ਤੇ ਉਹ ਵਿਕੀਆਂ ਨੇ।
ਠੀਕ ਆ, ਉਹ ਤੇਰਾਂ ਹਜ਼ਾਰ ਹੋਰ
ਉਹਦੇ ਕਰਕੇ ਲਾਏ ਨੇ ਪੈਸੇ ਇਹਨਾਂ ਨੇ, ਚਿੱਟੀ ਕਰਕੇ।
ਹਾਂ ਹਾਂ, ਚਿੱਟੀ ਕਰਕੇ ਲਾਏ ਨੇ।
ਕਾਲੀ ਦਾ ਤਾਂ ਕੀ ਹੈ, ਕੋਲੀ ਦੇ।
ਲੈ ਮਿੱਤਰੋ, ਆਹ ਪੱਠਾ ਸੀ ਦੋ।
ਹਾਂ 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 ਹਾਂ, ਇੱਕ ਆਹ ਇੱਕ ਉਹ ਖੋਲ ਲਈ, ਖੋਲੀ ਜਾਂਦਾ ਹੈ।
ਆ ਦੋਨੇ ਦੋਨੇ ਦੋਨੇ।
ਹਾਂ, ਖੀਰੀ ਆ ਭਈਆ ਜੀ, ਖੀਰੀ ਆ ਜੀ, ਲੱਭੇ
ਆ ਬੱਗਾ ਕਿੱਥੇ ਆ?
ਠੀਕ ਨੇ।
ਨਾ ਨਾ ਅਜੀ ਕਿੱਥੇ ਅਜੇ ਤਾਂ।
ਚੱਕ ਬਾਈ ਕੇ ਪੈਸਾ ਦੇ ਜਦੋਂ ਮਰਜ਼ੀ ਆ ਜੇ, ਪੁੱਛ ਲਿਓ ਆਪਾਂ ਘਰੇ ਲੈ- ਲੈਣ ਦਾ।
ਲੈ ਮਿੱਤਰੋ, ਬਾਈਆਂ ਨੇ ਜੇ ਕੈਂਟਰ ਖੜਾਈ ਸੀਗਾ, ਨਾਲ ਦੀ ਨਾਲ ਆ ਕੇ ਸੌਦਾ ਕਰਤਾ। ਚਲੋ ਮਿੱਤਰੋ, ਆਹ ਬਾਈ ਲੈ ਗਿਆ।
ਕੀ ਆ ਕਰਨਾ ਕਰ ਮੈਂ ਮਾੜਾ ਜਿਹਾ।
ਲੈ ਬਈ ਪੈਸੇ ਗਣ। ਕਿਹੜੇ ਪਿੰਡੋਂ ਆਏ ਸੀ ਬਾਈ?
ਚੱਕ ਭਾਈ ਕੇ।
ਚੱਕ ਭਾਈ।
ਪਰਚੀ ਤਾਂ ਅੱਧੋ ਅੱਧੀ ਹੋਣੀ, ਅੱਧੋ ਅੱਧੀ ਪਰਚੀ। ਸਾਢੇ ਨੌ।
ਸਾਢੇ ਨੌ, ਸਾਢੇ ਬਾਰਾਂ,
ਸਾਡੇ ਨਾਲ ਆ ਕਹੀ ਤੇ ਜਾਣਾ ਦਸ ਕਰ ਦੇਣਗੇ।
ਉਹ ਪੰਜ ਸੌ
ਸਾਢੇ ਬਾਰਾਂ।
ਪੰਜ ਸੌ ਦੇ ਦੇ, ਦਸ ਹੋ ਗਏ।
ਦੋ ਸੌ ਘੱਟ ਆ ਬਾਈ, ਪੂਰੇ ਹੋ ਗਏ। ਤੇਤੀ ਤੇਤੀ ਸੌ ਇਹ ਹੋ ਗਿਆ।
ਹੂੰ ਦੋ ਸੌ ਘੱਟ।
ਅਠਾਈ ਆ ਦੋ ਲੈ ਬਈ।
ਲੈ ਗਣ ਬਾਈ, ਆ ਗਣ ਪਹਿਲਾਂ ਦਸ ਹਜ਼ਾਰ।
ਇਹਦਾ ਗਿਣ ਲਿਆ ਆਪਣੇ ਸਾਹਮਣੇ ਸਹੀ ਹੈ।
ਓਹੋ, ਕਿਹੜਾ ਦਾ ਮਾਰੋ ਟਰਾਈ।
ਟਰਾਈ ਮਾਰ ਲਾਂਗੇ, ਕੋਈ ਗੱਲ
ਪੰਜ, ਛੇ, ਨੌ, ਦਸ, ਠੀਕ ਹੈ। ਆ ਗਣ।
ਨਹੀਂ। ਇਹਨਾਂ ਨੂੰ ਪਤਾ।